ਸਤਿ ਸ਼੍ਰੀ ਅਕਾਲ ਬਾਈ ਸਾਰੇ ਕਿਸਾਨ ਵੀਰਾਂ ਨੂੰ, ਸਵਾਗਤ ਆ ਤੁਹਾਡਾ Nambardar Dairy Farm ਤੇ। ਅੱਜ ਆਪਾਂ ਖੜੇ ਆ 20 ਤਰੀਕ ਦੇ ਧਨੌਲੇ ਦੀ ਮੰਡੀ ਮੌੜ ਵਿਖੇ ਤੇ ਤੁਹਾਨੂੰ ਦਿਖਾਉਣੇ ਅੱਜ ਕਾਟੂ ਮਾਲ ਵਿੱਚ ਬਹੁਤ ਟੌਪ ਦੇ ਨਗੀਨੇ ਆਏ ਹੋਏ ਨੇ ਬਾਈ, ਕਿਉਂਕਿ ਆਪਾਂ ਜ਼ਿਆਦਾਤਰ ਕਾਟੂ ਮਾਲ ਦੀ ਵੀਡੀਓ ਬਣਾਉਣੇ ਆ ਵੀ ਲੋਕਾਂ ਨੂੰ ਜਾਗਰੂਕ ਕਰਨ ਲਈ, ਜਿੰਨੀ ਕੁ ਆਪਾਂ ਨੂੰ ਨੌਲੇਜ ਆ ਉਨੀ ਕੁ ਚੀਜ਼ਾਂ ਦਿਖਾਉਣੇ ਆਪਾਂ ਨੂੰ। ਆਹ ਮਈਆਂ ਦੇਖੋ, ਪਿੱਠ ਪੁੜੇ ਚੈੱਕ ਕਰੋ ਇਹਨਾਂ ਦੇ, ਆਹ ਝੋਟੀ ਦੇ ਪਿੱਠ ਪੁੜਾ ਚੈੱਕ ਕਰੋ, ਬਹੁਤ ਸ਼ੌਕੀਨ ਝੋਟੀ ਆ। ਤੇ ਥਾਂ ਲੇਵੇ ਚੈੱਕ ਕਰੋ, ਦੇਖੋ ਬਹੁਤ ਸੋਹਣੇ ਥਣ ਨੇ ਚਾਰੇ ਤੇ ਸਿੰਗ ਪੱਖੋਂ ਚੈੱਕ ਕਰੋ। ਤੇ ਇੱਕ ਆਹ ਝੋਟੀ ਦੇਖੋ ਬਈ, ਲੋਕਾਂ ਦੀਆਂ ਮਜਬੂਰੀਆਂ ਤੇ ਲੋਕਾਂ ਤੋਂ ਜੋ ਅੱਜ ਕੱਲ੍ਹ ਬਰੀਡ ਦੇ ਪਸ਼ੂ ਨਵੇਂ ਦੁੱਧ ਨਹੀਂ ਹੁੰਦੇ, ਉਹਦੇ ਕਾਰਨ ਲੋਕਾਂ ਨੂੰ ਸਮੱਸਿਆ ਆ ਰਹੀਆਂ। ਸਿੰਗਾਂ ਚੈੱਕ ਕਰੋ, ਸਿੰਗੀ ਪੱਖੋਂ ਬਹੁਤ ਸ਼ੌਕੀਨ ਕੱਟੀਆਂ ਨੇ ਦੋਨੇ। ਦੇਖੋ ਇਹਦੀ ਸਿੰਗੀ ਚੈੱਕ ਕਰੋ, ਇਹਦੀ ਕਰੋ, ਠੀਕ ਹੈ ਨਾ। ਸਾਰੀਆਂ ਬਹੁਤ ਟੌਪ ਦੀਆਂ ਝੋਟੀਆਂ ਨੇ ਜੋ ਕਿ ਇਹ ਕਾਟੂ ਮਾਲ ਦੇ ਵਿੱਚ ਖਰੀਦੀਆਂ ਗਈਆਂ ਨੇ, ਰੰਗ ਲੱਗ ਚੁੱਕਿਆ ਇਹਨਾਂ ਦੇ, ਸੋ ਸਾਰੀਆਂ ਹੀ ਜੋ ਕਾਟੂ ਮਾਲ 'ਚ ਜਾਣਗੀਆਂ ਇਹ। ਆਹ ਝੋਟੀ ਚੈੱਕ ਕਰੋ, ਦੇਖੋ ਸਿੰਗੀ ਪੱਖੋਂ ਬਹੁਤ ਸੋਹਣੀ ਸਿੰਗੀ ਆ ਕਰਮ। ਲਓ ਜੀ, ਤੁਹਾਨੂੰ ਦਿਖਾਉਣ ਲੱਗਿਆ ਦੋ ਹੋਰ ਟੌਪ ਦੇ ਨਗੀਨੇ ਬਹੁਤ ਸੋਹਣੇ, ਤਿੰਨ ਕੱਟੀਆਂ ਬਾਬੇ ਕੋਲੇ ਤੇ ਕਰਦੇ ਆ ਬਾਬੇ ਨਾਲ ਗੱਲਬਾਤ। ਖੜ੍ਹਿਆ ਮੌੜ ਮੰਡੀ ਤੇ, ਬਾਬਾ ਹਰ ਇੱਕ ਮੰਡੀ ਤੇ ਆਉਂਦੇ ਨੇ ਤੇ ਬਾਬੇ ਦਾ ਪਿੰਡ ਮਿੱਡਾ ਤੇ ਬਾਬੇ ਨਾਲ ਕਰਾਉਣਾ ਗੱਲਬਾਤ। ਬਾਬਾ ਬਹੁਤ ਸ਼ੌਕੀਨ ਟੌਪ ਟੌਪ ਦੇ ਨਗੀਨੇ ਲੈਂਦਾ ਬਾਈ, ਤੇ ਜਿਹੜੇ ਵੀਰ ਨੂੰ ਲੋੜ ਹੋਈ ਤੇ ਬਾਈ ਨਾਲ ਸੰਪਰਕ ਕਰ ਲਿਓ। ਬਾਬੇ ਦਾ ਨੰਬਰ ਤੁਹਾਨੂੰ ਸਕਰੀਨ ਤੇ ਵੀ ਚਲਾ ਦਾਂਗੇ ਤੇ ਬਾਬੇ ਨਾਲ ਕਰਾਉਣਾ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ ਕੀ ਹਾਲ ਚਾਲ ਨੇ?
ਵਧੀਆ ਜੀ ਮਹਾਰਾਜ, ਕਿਰਪਾ ਮਹਾਰਾਜ ਦੀ।
ਘਰ ਪਰਿਵਾਰ ਠੀਕ ਆ? ਚਲੋ ਚੰਗੀ ਗੱਲ ਆ, ਪਰਮਾਤਮਾ ਦੀ ਕਿਰਪਾ ਚਾਹੀਦੀ ਆ। ਅੱਜ ਆਪਣੇ ਕੋਲੇ ਕਿੰਨੇ ਨਗ ਆ ਬਾਬਾ ਜੀ?
ਅੱਜ ਆਪਣੇ ਕੋਲ ਤਿੰਨ ਕੁ ਨਗ ਨੇ, ਬਾਕੀ ਵੇਗੇ।
ਤਿੰਨ ਨਗ ਨੇ ਬਾਬਾ ਜੀ, ਬਾਕੀ ਵੇਗੇ।
ਹਾਂਜੀ,
ਦੇਖੋ ਬਾਬਾ ਜੀ ਕੋਲ ਤਿੰਨ ਨਗ ਨੇ, ਇੱਕ ਆਪਣੀ ਹੈਗੀ ਆ ਮੋਹਰਾ ਨਸਲ ਦੀ ਬਾਬਾ, ਇੱਕ ਬੂਰੀ ਤੇ ਇੱਕ ਨੀਲੀ ਰਾਵੀ।
ਨਹੀਂ ਆ।
ਬਹੁਤ ਬੰਦੇ ਡਿਮਾਂਡ ਕਰਦੇ ਸੀ ਨੀਲੀ ਰਾਵੀ ਹੋਵੇ, ਤੇ ਨੀਲੀ ਰਾਵੀ ਤੇ ਬੂਰੀ ਦੇ ਵੀ ਬਹੁਤ ਆਪਣੇ ਕੋਲੇ ਫੋਨ ਆਉਂਦੇ ਸੀ ਬਾਈਆਂ ਦੇ ਵੀ ਬੂਰੀ ਕੱਟੀ ਦਿਖਾਓ, ਤੇ ਤੁਹਾਨੂੰ ਅੱਜ ਬੂਰੀ ਕੱਟੀ ਟੌਪ ਦੀ ਦਿਖਾ ਰਹੇ ਹਾਂ, ਕਰਾਉਣੇ ਆ ਗੱਲਬਾਤ। ਹਾਂਜੀ ਬਾਬਾ ਜੀ, ਦੱਸੋ ਫਿਰ ਆਪਾਂ ਨੂੰ, ਆਹ ਕਾਲੀ ਤੋਂ ਸ਼ੁਰੂ ਕਰਦੇ ਹਾਂ ਬਾਬਾ ਜੀ।
ਹਾਂਜੀ, ਇਹਦੀ ਉਮਰ ਮੇਰੇ 2 ਸਾਲ ਦੇ ਗੇੜ ਪੜਿਆ।
ਕਿੰਨੀ ਉਮਰ ਆ ਬਾਬਾ ਜੀ ਇਹਦੀ? 2 ਸਾਲ ਉਮਰ ਆ ਇਹਦੀ।
ਹਾਂਜੀ,
ਤੇ ਸਿੰਗੀ ਸੁੰਗੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਸਿੰਗੀ ਆ, ਜਮਾਂ ਨਾਲ ਹੀ ਕਰਮਾਂ ਜੀ ਨੇ ਸਿੰਗੀ ਮੋੜ ਦੀ। ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਤੇ ਬਾਬਾ ਜੀ ਇਹ ਕੀ ਮੁੱਲ ਵਾੜੀ ਇਹਦਾ?
ਇਹਦਾ ਮੁੱਲ ਵੀਰੇ 32,000 ਰੁਪਏ ਕਰ।
32,000 ਮੁੱਲ ਆ।
ਹਾਂਜੀ,
ਠੀਕ ਆ, 32,000 ਮੁੱਲ ਆ ਬਾਬਾ ਕਹਿੰਦਾ। ਤੇ ਚੈੱਕ ਕਰ ਸਕਦੇ ਹੋ ਚਾਰੇ ਥਾਨੇ ਕਰਮਾਂ ਦੇ, ਚਾਰੇ ਨਿਖੜਵੇਂ ਨੇ, ਬਹੁਤ ਸੋਹਣੇ ਥਾਨੇ ਤੇ ਕਰਮਾਂ ਜੀ ਦੇ, ਤੇ ਕੱਦ ਕਾਠ ਵੱਲੋਂ ਪੂਰੀ ਚੰਗੀ ਆ। ਤੇ ਫੇਸ ਬਿਊਟੀ ਵੀ ਚੈੱਕ ਕਰ ਸਕਦੇ ਹੋ ਕਰਮਾਂ ਜੀ ਦੀ, ਬਹੁਤ ਚੰਗੀ ਆ। ਤੇ ਆਪਾਂ ਬਾਬਾ ਜੀ ਤੋਂ ਜਾਣਕਾਰੀ ਲੈਣਾ ਦੂਜੀ। ਹਾਂਜੀ ਬਾਬਾ ਜੀ, ਆਹ ਆ ਗਈ ਬੂਰੀ ਕੱਟੀ, ਇਹਦੀ ਉਮਰ ਕਿੰਨੀ ਆ ਬਾਬਾ ਜੀ?
ਇਹ ਉਮਰ ਵੀਰੇ 1.5 ਸਾਲ ਦੇ ਆਸ-ਪਾਸ।
1.5 ਸਾਲ ਦੇ ਆਸ-ਪਾਸ ਆ। ਸਿੰਗੀ ਬਾਬਾ ਜੀ ਇਹਦੇ ਕਰਮਾਂ ਜੀ ਦੇ ਬਹੁਤ ਚੰਗੀ ਲੱਗੀ ਵੀ ਆ, ਹੈਂ ਬੂਰੀ ਕੱਟੀ ਬਾਬਾ ਜੀ ਅੱਜ ਕੱਲ੍ਹ ਮਿਲਦੀ ਨਹੀਂ ਦੇਖਣ ਨੂੰ, ਤੁਸੀਂ ਬਾਬਾ ਜੀ ਪਤਾ ਨਹੀਂ ਕਿੱਥੋਂ ਭਾਲ ਭਾਲ ਲਿਆਉਣੇ ਹੋਗੇ।
ਬਹੁਤ ਚੰਗੀ ਲੱਗੀ ਵੀਰੇ, ਜਿੰਨੀ ਕਹਿ ਦਈਏ। ਹਾਂਜੀ ਹਾਂਜੀ ਹਾਂਜੀ
ਸਿੰਗੀ ਸੁੰਗੀ ਚੈੱਕ ਕਰ ਲਓ ਬਾਈ ਜੀ, ਬਹੁਤ ਚੰਗੀ ਸਿੰਗੀ ਆ ਕਰਮਾਂ ਜੀ ਦੀ, ਕੱਦ ਕਾਠ ਚੰਗਾ ਗਾ, ਪਿੱਠ ਪੁੜਾ ਵੀ ਬਹੁਤ ਚੰਗਾ ਤੇ ਚਾਰੇ ਥਾਨੇ ਕਰਮਾਂ ਜੀ ਦੇ ਥਣ ਚੈੱਕ ਕਰੋ, ਜਿਵੇਂ ਗੱਬਣ ਝੋਟੀ ਦੇ ਥਣ ਹੁੰਦੇ ਆ ਨਾ, ਚਾਰੇ ਥਣ ਇੰਨੇ ਇੰਨੇ ਥਣ ਆ। ਝੋਲੀ ਬਾਬਾ ਜੀ ਕਿਤੇ ਬਹੁਤ ਅੰਤਾਂ ਦੀ ਤਿਆਰ ਕਰਨੀ ਜਦੋਂ ਇਹਨੇ ਤਿਆਰ ਹੋਣਾ। ਤੇ ਆਹ ਤੀਜੇ ਨੰਬਰ ਤੇ ਆ ਗਈ ਬਾਬਾ ਜੀ ਨੀਲੀ ਰਾਵੀ, ਇਹਦੀ ਕਿੰਨੀ ਉਮਰ ਆ ਬਾਬਾ ਜੀ?
ਹਾਂਜੀ, ਇਹ ਤਾਂ ਵੀਰੇ ਹੈਗੀ 9 ਮਹੀਨਿਆਂ ਦੀ।
9 ਮਹੀਨਿਆਂ ਦੀ।
ਹਾਂਜੀ,
ਫੇਸ ਬਿਊਟੀ ਇਹਦੀ ਵੀ ਚੈੱਕ ਕਰ ਸਕਦੇ ਕਰਮਾਂ ਜੀ ਦੀ, ਸਿੱਧਾ ਪਟਾ ਕਰਮਾਂ ਦੇ ਤੇ ਬਹੁਤ ਚੰਗਾ ਤੇ ਪੂਰੀ ਮਣਕਣੀ ਅੱਖ ਆ ਕਰਮਾਂ ਦੀ। ਤੇ ਕਦੋਂ ਤਿਆਰ ਹੋਣਾ ਨੇ ਜਾ ਕੇ ਕਿਤੇ ਫੀਡ ਫੂਡ ਦਾ ਗੱਟਾ ਖਾ ਕੇ ਤੇ ਫਿਰ ਇਹਨੇ ਬਹੁਤ ਗੱਲਾਂ ਕਰਾਉਣੀਆਂ ਉਹਦੀ ਹੱਥ। ਤੇ ਬਾਬਾ ਜੀ, ਆਪਣਾ ਨੰਬਰ ਬੋਲ ਦਿੰਦੇ।
98763 90717।
98763 90717 ਤੇ 98763 90717 ਬਾਬਾ ਜੀ ਦਾ ਨੰਬਰ ਆ ਤੇ ਪਿੰਡ ਮਿੱਡਾ ਬਾਬਾ ਜੀ ਦਾ, ਜ਼ਿਲ੍ਹਾ ਸ੍ਰੀ ਮੁਕਤਸਰ ਦਾ।
98763 90717। ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤੇ ਬਾਬਾ ਫਲੋਰ ਸਿੰਘ।
ਨਾਮ ਕੀ ਸੀ ਬਾਬਾ ਜੀ? ਬਾਬਾ ਫਲੌਰ ਸਿੰਘ। ਜਿਹੜੇ ਵੀਰ ਨੂੰ ਲੋੜ ਹੋਈ ਤੇ ਬਾਬੇ ਨਾਲ ਸੰਪਰਕ ਕਰ ਲਿਓ। ਤੇ ਬਾਬਾ ਜੀ ਕੋਲ ਇੱਕ ਬੂਰਾ ਕੱਟਾ ਹੀ ਆ ਬਾਬਾ ਜੀ, ਘਰੇ ਖੜਾ ਹੀ ਬਾਬਾ ਜੀ।
ਪੂਰਾ ਕੱਟਾ ਘਰੇ ਖੜਾ 2.5 ਸਾਲ ਦਾ। ਹਾਂਜੀ, ਦੋ ਦੇ ਚੱਕਦਾ।
ਉਹਦੀ ਵੀਡੀਓ ਵੀ ਬਾਬਾ ਜੀ ਆਪਾਂ ਨੂੰ ਭੇਜ ਦੇਣਗੇ ਤੇ ਉਹਦੀ ਵੀਡੀਓ ਵੀ ਆਪਾਂ ਚੱਲਦੀ ਵੀਡੀਓ ਦੇ ਵਿੱਚ ਹੀ ਆਪਾਂ ਤੁਹਾਨੂੰ ਨਾਲ ਅਟੈਚ ਕਰਕੇ ਪਾ ਦਾਂਗੇ। ਜਿਹੜੇ ਵੀਰ ਨੂੰ ਲੋੜ ਹੋਈ ਬਾਬਾ ਜੀ ਨਾਲ ਸੰਪਰਕ ਕਰ ਲਿਓ।
ਬਾਕੀ ਨਾ ਘਰੇ ਇਸ ਟਾਈਮ ਹੈਗੀਆਂ 75 ਕੱਟੀਆਂ।
ਹਾਂਜੀ, 75 ਕੱਟੀਆਂ ਬਾਬਾ ਜੀ।
ਹਾਂਜੀ,
ਬਾਬਾ ਜੀ ਕੋਲੇ 75 ਕੱਟੀਆਂ ਹਰ ਟਾਈਮ ਬਾਬਾ ਜੀ ਕੋਲੇ 20-50 ਨਗ ਤਾਂ ਨਾਰਮਲ ਗੱਲ ਆ ਬਾਬੇ ਦੇ ਘਰੇ ਹੁੰਦੇ ਨੇ। ਤੇ ਟੌਪ ਦੇ ਨਗੀਨੇ ਆ ਬਾਬਾ ਜੀ ਕੋਲੇ, ਕਿ ਮਾੜਾ ਪਸ਼ੂ ਬਾਬਾ ਜੀ ਰੱਖਦੇ ਨਹੀਂ। ਆ ਚੈੱਕ ਕਰੋ ਕਰਮਾਂ ਦੀ ਬਿਊਟੀ ਚੈੱਕ ਕਰੋ, ਸਿੱਧਾ ਪਟਾ ਤੇ ਆ ਬੂਰੀ ਕੱਟੀ ਆ। ਜਿਹੜੇ ਵੀਰ ਨੂੰ ਲੋੜ ਹੋਈ ਤੇ ਬਾਬਾ ਜੀ ਨਾਲ ਸੰਪਰਕ ਕਰ ਲਓ। ਸੋ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ ਜੀ। ਲਓ ਜੀ, ਤੁਹਾਨੂੰ ਅੱਜ ਆਪਾਂ ਦਿਖਾਉਣੇ ਆ ਪੂਰੇ ਟੌਪ ਦੇ ਨਗੀਨੇ ਸੱਜਰ ਮਾਝਾ। ਚੈੱਕ ਕਰੋ ਹਵਾਨਾ ਹਵੂਨਾ ਚੈੱਕ ਕਰੋ ਕਰਮਾਂ ਦਾ, ਕਿੰਨਾ ਚੰਗਾ ਹਵਾਨਾ, ਠੀਕ ਨਾ। ਕਿੰਨੇ ਦਿਨਾਂ ਦੀ ਸੂਈ ਆ ਬਾਈ ਜੀ ਇਹ? ਹੈ
ਸੂਈ ਤਾਂ ਹੈ ਕਿਹੜੀ? ਹਾਂ ਹਾਂ,
ਆਹਾ 15 ਦਿਨਾਂ ਦੀ ਸੂਈ ਵੀ ਆ। ਤੇ ਸਿੰਗ ਸੁੰਗ ਚ ਚੈੱਕ ਕਰ ਲਓ ਕਰਮਾਂ ਦਾ, ਬਹੁਤ ਵਧੀਆ ਸਿੰਗੀ ਆ, ਠੀਕ ਆ ਨਾ। ਸਿੰਗੀ ਪੱਖੋਂ ਜਮਾ ਗੋਲ ਸਿੰਗੀ ਆ। ਤੇ ਇੱਕ ਬਾਈਆਂ ਕੋਲੇ ਆ ਮੱਝ ਆ। ਆਪਾਂ ਖੜਿਆ ਧਨੌਲੇ ਮੰਡੀ। ਦੇਖੋ ਹਵਾਨਾ ਹਵੂਨਾ ਕਰਮਾਂ ਦੇਖੋ, ਚਾਰੇ ਥਾਨੇ ਆ ਨਿਖੜਵੇਂ ਥਾਨੇ ਕਰਮਾਂ ਦੇ ਬਹੁਤ ਚੰਗੇ। ਤੇ ਸਿੰਗੀ ਸੁੰਗੀ ਪੱਖੋਂ ਇਹ ਵੀ ਬਾ ਕਮਾਲ ਆ ਕਰਮਾਂ ਵਾਲੀ। ਸਿੰਗੀ ਸੁੰਗੀ ਤੁਹਾਨੂੰ ਨੇੜੇ ਆ ਕੇ ਦਿਖਾ ਦੇਣਾ, ਗੋਲ ਸਿੰਗ ਨੇ। ਤੇ ਮੱਝ ਦੇ ਬਾਈ ਦੇ ਗਾਹਕ ਬਹੁਤ ਲੱਗੇ ਹੋਏ ਨੇ, ਤੁਹਾਨੂੰ ਤੋੜ ਕੇ ਵੀ ਦਿਖਾਉਣੇ ਆ। ਤੇ ਚੈੱਕ ਕਰੋ ਜੀ, ਬਹੁਤ ਟੌਪ ਦਾ ਹਵਾਨਾ ਕਰਮਾਈ ਦਾ। ਤੇ ਥਣ ਥੂਣ ਚਾਰੇ ਐ ਮੁੱਠੀਆ ਥਾਨੇ, ਕੱਦ ਕਾਠ ਪਿੱਠ ਪੂਰੇ ਦੀ ਪੂਰੀ ਸ਼ੌਕੀਨ ਆ। ਤੇ ਸਿੰਗੀ ਸੁੰਗੀ ਚੈੱਕ ਕਰ ਲਓ, ਠੀਕ ਹੈ ਨਾ। ਕੱਦ ਕਾਠ ਪੂਰਾ ਚੰਗੇ ਕੱਦ ਕਾਠ ਦੀ ਆ। ਤੇ ਬਾਈ ਦਾ ਨੰਬਰ ਵੀ ਤੁਹਾਨੂੰ ਵੀਡੀਓ 'ਚ ਬੁਲਾਵਾਂਗੇ। ਤੇ ਬਾਈ ਕੋਲੇ 6-7 ਨਗ ਸੇਲ ਵਾਸਤੇ ਨੇ, ਠੀਕ ਆ। ਇੱਕ ਬਾਈ ਕੋਲੇ ਆਹ ਖੜੀ ਆ ਤੇ ਇੱਕ ਬਾਈ ਕੋਲੇ ਆਹ ਨੀਲੀ ਰਾਵੀ 'ਚ ਪੈਂਦੀ ਆ ਝੋਟੀ, ਇਹ ਖੜੀ, ਇਹ ਵੀ ਚੈੱਕ ਕਰ ਲਓ। ਕੱਦ ਕਾਠ ਦਰਮਿਆਨੇ ਦੀ ਆ ਇਹ। ਤੇ ਇੱਕ ਬਾਈ ਕੋਲੇ ਆਹ ਝੋਟੀ ਖੜੀ ਆ, ਕੱਦ ਕਾਠ ਚੈੱਕ ਕਰੋ, ਬਹੁਤ ਪਿੱਠ ਪੂਰਾ ਚੈੱਕ ਕਰੋ। ਇਹ ਕੀ ਕਿੰਨੇ ਚੋਦੀ ਨੂੰ? ਤੋਕੜ ਗੱਭਣ ਆ ਬਾਈ। ਇਹ ਚੈੱਕ ਪਾਸ ਹੈਗੀ ਆ ਬਾਈ? ਕਿੰਨੇ ਚਿਰ ਦੀ ਬਾਈ?
3 ਮਹੀਨਿਆਂ ਦੀ।
3 ਮਹੀਨਿਆਂ ਦੀ ਗੱਭਣ ਆ ਬਾਈ, 3 ਮਹੀਨਿਆਂ ਦੀ ਝੋਟੀ। ਸਿੰਗੀ ਸੁੰਗੀ ਚੈੱਕ ਕਰੋ ਕਰਮਾਂ ਦੀ, ਬਹੁਤ ਸੋਹਣੀ ਸਿੰਗੀ ਆ। ਜੇ ਕਿਸੇ ਬਾਈ ਨੂੰ ਤੋਕੜ ਗੱਭਣ ਦੀ ਲੋੜ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਓ। ਦੇਖੋ ਗੋਲ ਸਿੰਗੀ ਦੀ ਮੱਝ ਆ ਤੇ ਕੱਦ ਕਾਠ ਆ ਮੋਢੇ ਤੇ ਕਰਾਉਂਦੀ ਆ ਬਾਈ। ਦੁੱਧ ਕਿੰਨਾ ਬਾਈ ਇਹ ਥੱਲੇ? ਹੈ ਦੁੱਧ ਕਿੰਨਾ ਬਾਈ ਜੀ?
7 ਕਿਲੋ।
7 ਕਿਲੋ ਦੁੱਧ ਆ। ਤੇ ਗੱਭਣ ਚੈੱਕ ਪਾਸ ਆ। ਜਿਹੜੇ ਵੀਰ ਨੂੰ ਲੋੜ ਹੋਈ ਤੇ ਬਾਈ ਦਾ ਨੰਬਰ ਦੇ ਬੁਲਾ ਦਾਂਗੇ ਤੇ ਬਾਈ ਨਾਲ ਸੰਪਰਕ ਕਰ ਲਿਓ। ਚਾਰੇ ਥਾਨੇ ਕਰਮਾਂ ਦੇ, ਚਾਰੇ ਥਾਨੇ ਨਿਖੜਵੇਂ ਨੇ। ਤੇ ਦੋ ਬਾਈ ਕੋਲੇ ਹੋਰ ਮਈਆਂ ਨੇ। ਇੱਕ ਆਹ ਤਾਜੀ ਸੂਈ ਆ ਬਾਈ, ਆਹ ਤਾਜੀ ਸੂਈ ਆ। ਹਵਾਨਾ ਹਵੂਨਾ ਕਰਮਾਂ ਦਾ ਬਹੁਤ ਚੰਗਾ ਗਾ, ਚੈੱਕ ਕਰ ਸਕਦੇ ਹੋ। ਚਾਰੇ ਥਾਨੇ, ਚਾਰੇ ਐ ਮੰਨ ਲਓ ਵੀ ਮੰਜੇ ਦੇ ਪਾਵੇ ਭਰ ਗਿਆ, ਚਾਰੇ ਨਿਖੜਵੇਂ ਥਾਨੇ। ਚੈੱਕ ਕਰੋ ਹਵਾਨਾ ਹਵੂਨਾ ਬਹੁਤ ਚੰਗਾ, ਤਾਜੀ ਸੂਈ ਆ ਵੀ। ਤੇ ਸਿੰਗੀ ਪੱਖੋਂ ਇਹ ਵੀ ਬਾ ਕਮਾਲ ਆ। ਬਾਈ ਕੋਲੇ ਸਾਰੇ ਪਸ਼ੂ ਐ ਜਮਾ ਮੰਨ ਲਓ ਵੀ ਜਮਾ ਗੋਲ ਸਿੰਗੀ ਆ। 4-5 ਮਈਆਂ ਬਾਈ ਕੋਲੇ ਤੇ ਮੌੜ ਮੰਡੀ ਤੇ ਬਾਈ ਲੈ ਕੇ ਆਇਆ ਤੇ ਪਿੱਠ ਪੁੜਾ ਇਹਦਾ ਵੀ ਚੈੱਕ ਕਰ ਲਓ ਤੇ ਥਣਲੇ ਵਾਸ ਨੂੰ ਇਹਦਾ ਵੀ ਦਿਖਾਉਣਾ, ਕਰਮਾਂ ਦਾ ਬਹੁਤ ਚੰਗਾ ਗਾ। ਤੇ ਇੱਕ ਬਾਈ ਕੋਲ ਆ ਮੱਝ ਆ ਤੇ ਟੌਪ ਦੀਆਂ ਮੱਝਾਂ, ਚੰਗੀਆਂ ਕੱਦ ਕਾਠ ਵਾਲੀਆਂ, ਥਣਾ ਪੱਖੋਂ ਚਾਰੇ ਐ ਮੰਨ ਲਓ ਸਿੰਗੀ ਸੁੰਗੀ ਸਾਰੇ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਬਾਈ ਆਪਣਾ ਨੰਬਰ ਬੋਲ ਦਿਓ, ਨੰਬਰ ਬੋਲ ਦਿਓ ਬਾਈ।
ਉਹ ਮੁੰਡੇ ਦਾ।
ਬਾਈ ਨੰਬਰ ਦੱਸਿਓ ਆਪਣਾ।
96461।
96461।
83599।
83599, 96461 83599 ਬਾਈ ਦਾ ਨੰਬਰ ਆ ਤੇ ਬਾਈ ਨਾਲ ਸੰਪਰਕ ਕਰ ਲਿਓ। ਸਾਰੀਆਂ ਐਂ ਗੋਲ ਸਿੰਗੀ ਦੀਆਂ ਮਹੀਆਂ ਨੇ ਜਮਾ, ਐ ਮੰਨ ਲਓ ਜਮਾ ਐ ਚੈੱਕ ਕਰ ਸਕਦੇ ਹੋ। ਇੱਕ ਹੋਰ ਜਾਣਕਾਰੀ ਦਿੰਦੇ ਆ, ਅੱਜ ਆਪਾਂ ਨੂੰ ਬਾਈ ਮਿਲਿਆ, ਬਾਈ ਦਾ ਦਲਾਲਪੁਣੇ ਦਾ ਕੰਮ ਆ ਤੇ ਕਿਸੇ ਨੂੰ ਬਾਈ ਨੂੰ ਮੱਝ ਚਾਹੇ ਕੋਈ ਝੋਟੀ, ਤੋਕੜ, ਗੱਭਣ, ਸੱਜਰ ਮੱਝ ਲੈਣੀ ਹੋ, ਬਾਈ ਦਾ ਨੰਬਰ ਸਕਰੀਨ ਤੇ ਬੁਲਾਇਆ, ਬਾਈ ਨਾਲ ਗੱਲਬਾਤ ਕਰ ਲਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ ਬਾਈ?
ਠੀਕ ਆ।
ਘਰ ਪਰਿਵਾਰ ਠੀਕ ਆ?
ਹਾਂਜੀ।
ਬਾਈ ਆਪਾਂ ਕੀ ਕੰਮ ਕਰਦੇ ਆ?
ਆਪਾਂ ਮੱਝਾਂ ਗਾਵਾਂ ਦਾ ਕਮਿਸ਼ਨ, ਏਜੰਟ ਕਮਿਸ਼ਨ ਦਾ ਕੰਮ।
ਏਜੰਟ ਕਮਿਸ਼ਨ ਦੇ, ਕਮਿਸ਼ਨ ਬੇਸ ਤੇ ਕੰਮ ਕਰਦੇ ਹੋ?
ਹਾਂ, ਕਮਿਸ਼ਨ ਬੇਸ ਤੇ ਕੰਮ।
ਆਪਣਾ ਨੰਬਰ ਨਾਮ ਕੀ ਆ?
ਨਾਮ ਮੇਰਾ ਸ਼ਿੰਦਾ ਖਾਨ ਆ ਜੀ।
ਸ਼ਿੰਦਾ ਖਾਨ, ਪਿੰਡ?
ਪਿੰਡ ਰਾਈ ਆ ਜੀ।
ਪਿੰਡ ਰਾਈਆ, ਸ਼ਿੰਦਾ ਖਾਨ ਨਾਂ ਤੇ ਮੋਬਾਈਲ ਨੰਬਰ ਬਾਈ?
98725 29।